ਰੁਕ ਜੀ, ਕੋਈ ਨਹੀਂ।
ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਕਾਸਾ ਆਪਰੇਸ਼ਨ ਕੀਤਾ ਜਾ ਰਿਹਾ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਚੈਕਿੰਗ ਆਪਰੇਸ਼ਨ ਚਲਾਏ ਜਾ ਰਹੇ ਨੇ, ਜਿਸ ਦੇ ਸਬੰਧ ਦੇ ਵਿੱਚ ਅੱਜ ਅਸੀਂ ਰੇਲਵੇ ਸਟੇਸ਼ਨ ਬਠਿੰਡਾ ਦੀ ਚੈਕਿੰਗ ਕਰਨ ਵਾਸਤੇ ਆਏ ਹਾਂ। ਇੱਥੇ ਸਾਡੇ ਨਾਲ ਐਸਐਚਓ ਕੋਤਵਾਲੀ, ਐਸਐਚਓ ਕਨਾਲ ਕਲੋਨੀ ਦੀ ਟੀਮ, ਨਾਲ ਡੀਐਸਪੀ ਸਿਟੀ 1 ਸ਼੍ਰੀ ਸੰਦੀਪ ਭਾਟੀ ਜੀ, ਏਐਸਐਲ ਦੀ ਟੀਮ ਤੇ ਨਾਲ ਸਾਡੇ ਕੋਲ ਇੱਕ ਏਆਰਪੀ ਦੀ ਟੀਮ ਹੈਗੀ ਹੈ। ਸਾਡਾ ਜਿਹੜਾ ਮੇਨ ਫੋਕਸ ਹੈ, ਜਿਹੜੇ ਪੈਸੇਂਜਰਸ ਆ ਰਹੇ ਨੇ ਉਹਨਾਂ ਦਾ ਲਗੇਜ ਵਗੈਰਾ ਚੈੱਕ ਕਰਨਾ। ਇਸ ਤੋਂ ਇਲਾਵਾ ਜਿਹੜੀ ਵਹੀਕਲਸ ਪਾਰਕ ਹੁੰਦੇ ਆ ਰੇਲਵੇ ਸਟੇਸ਼ਨ ਦੀ ਪਾਰਕਿੰਗ ਦੇ ਵਿੱਚ ਜਾਂ ਆਸ-ਪਾਸ ਦੇ ਏਰੀਆ ਵਿੱਚ ਪਾਰਕ ਹੁੰਦੇ ਆ, ਉਹਨਾਂ ਦੀ ਚੈਕਿੰਗ ਕਰਨੀ ਤੇ ਇਸ ਤੋਂ ਇਲਾਵਾ ਜਿਹੜੀ ਟ੍ਰੇਨਸ ਆ ਰਹੀਆਂ ਨੇ ਇਸ ਟਾਈਮ ਦੇ ਉੱਪਰ, ਉਹਨਾਂ ਦੇ ਵਿੱਚ ਜਿਹੜੇ ਪੈਸੇਂਜਰਸ ਟਰੈਵਲ ਕਰ ਰਹੇ ਨੇ, ਉਹਨਾਂ ਦੇ ਵੀ ਸਮਾਨ ਦੀ ਚੈਕਿੰਗ ਕੀਤੀ ਜਾਊਗੀ। ਸੋ ਮੇਨ ਫੋਕਸ ਹੈਗਾ ਕਿ ਸਿਕਿਉਰਿਟੀ ਦੇ ਮੱਦੇਨਜ਼ਰ ਰੱਖਦੇ ਹੋਏ ਸਾਰੀ ਜਿਹੜੀ ਚੈਕਿੰਗ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਤੇ ਜਿਵੇਂ ਕਈ ਵਾਰੀ ਕੋਈ ਲਵਾਰਿਸ ਸਮਾਨ ਪਈ ਹੁੰਦੀ ਆ, ਲੋਕ ਕਈ ਵਾਰੀ ਛੇੜਛਾੜ ਕਰਨ ਲੱਗ ਜਾਂਦੇ ਆ।
ਹਾਂ, ਉਸ ਦੇ ਵਿੱਚ ਅਸੀਂ ਅੱਜ ਸਾਡੇ ਕੋਲ ਐਂਟੀ ਸਬੋਟਾਜ ਟੀਮ ਲੈ ਕੇ ਆਏ ਸੀ ਆਏ ਹਾਂ। ਸਾਡੇ ਕੋਲ ਇੰਸਟਰੂਮੈਂਟਸ ਹੁੰਦੇ ਨੇ ਜਿਹਦੇ ਵਿੱਚ ਅਸੀਂ ਸ਼ੱਕੀ ਜਿਹੜੀ ਵਸਤੂ ਹੈਗੀ ਉਹਦੀ ਚੈਕਿੰਗ ਕਰ ਸਕਦੇ ਹਾਂ। ਇਸ ਤੋਂ ਇਲਾਵਾ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਕੋਈ ਇੱਦਾਂ ਦੀ ਚੀਜ਼ ਸਾਹਮਣੇ ਆਉਂਦੀ ਤਾਂ ਉਹਨੂੰ ਆਪ ਚੈੱਕ ਕਰਨ ਦੀ, ਆਪ ਛੇੜਨ ਦੀ ਬਜਾਏ ਪੁਲਿਸ ਕੰਟਰੋਲ ਰੂਮ ਬਠਿੰਡਾ ਉੱਪਰ ਇਤਲਾਹ ਦਿੱਤੀ ਜਾਵੇ।
ਇੱਕ ਸਰ ਮਸ਼ੀਨ ਹੈ ਜਿਹੜੀ ਇੱਥੇ ਸਕੈਨਰ ਮਸ਼ੀਨ ਆ, ਉਹ ਕਾਫੀ ਦੇਰ ਤੋਂ ਖਰਾਬ ਪਈ ਆ। ਇਹਨਾਂ ਨਾਲ ਕੋਈ ਤਾਲਮੇਲ ਹੋਇਆ ਮਹਿਕਮੇ ਨਾਲ ਵੀ ਇਹਨੂੰ ਚਾਲੂ ਕੀਤਾ ਜਾਵੇ?
ਪਹਿਲਾਂ ਜਿਹੜੀ ਸੀਗੀ, ਅੱਜ ਤੋਂ ਲਾਸਟ ਈਅਰ ਦੇ ਮਸ਼ੀਨ ਦੇ ਵਿੱਚ ਟੈਕਨੀਕਲ ਇਸ਼ੂਜ਼ ਆਏ ਸੀਗੇ, ਉਹ ਅਸੀਂ ਰੇਲਵੇ ਅਥਾਰਟੀਜ਼ ਨਾਲ ਗੱਲ ਕਰਕੇ ਇਹਨੂੰ ਚਲਵਾ ਲਈ ਸੀਗੀ। ਹੁਣ ਵੀ ਇਹਦੇ ਵਿੱਚ ਇਸ਼ੂ ਆਇਆ ਤਾਂ ਅਸੀਂ ਕੰਸਰਨਡ ਅਥਾਰਟੀਜ਼ ਨਾਲ ਗੱਲ ਕਰਕੇ ਇਹਨੂੰ ਜਲਦੀ ਰਿਪੇਅਰ ਕਰਵਾ ਕੇ ਚਲਵਾ ਦੇਵਾਂਗੇ।
ਇੱਕ ਵਾਰੀ ਗੱਲ ਕੀਤੀ ਗਈ ਸੀ, ਕਹਿੰਦੇ ਇਹ ਇੱਥੋਂ ਅੱਧਾ ਕੁ ਘੰਟਾ ਚੱਲਦੀ, ਉਸ ਤੋਂ ਬਾਅਦ ਖੜ੍ਹ ਜਾਂਦੀ ਹੈ।
ਨਹੀਂ, ਲਾਸਟ ਟਾਈਮ ਜਿਹੜੀ ਸੀਗੀ ਅਸੀਂ ਕਿਉਂਕਿ ਜਿਹੜੇ ਕੰਸਰਨਡ ਅਫੀਸਰ ਸੀਗੇ ਉਹਨਾਂ ਨਾਲ ਗੱਲ ਕਰਕੇ ਇਹਨੂੰ ਜਿੱਦਾਂ ਚਲਵਾ ਲਿਆ ਸੀਗਾ ਤੇ ਹੁਣ ਫਿਰ ਇਹਦੇ 'ਚ ਜੇਕਰ ਇਸ਼ੂ ਤੁਹਾਡੇ ਵੱਲੋਂ ਨੋਟਿਸ ਧਿਆਨ ਚ ਲਿਆਂਦਾ ਗਿਆ ਤਾਂ ਇਹਨੂੰ ਰੇਲਵੇ ਅਥਾਰਟੀਜ਼ ਨਾਲ ਗੱਲ ਕਰਕੇ ਅਸੀਂ ਦੁਬਾਰਾ ਰਿਪੇਅਰ ਕਰਵਾ ਲਾਂਗੇ।